ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Top Punjab ਟੀਵੀ ਤੇ ਮੈਂ ਹਾਂ ਡੀ ਸਿੰਘ ਜੈਲਦਾਰ। ਯਾਰੋ, ਅੱਜ ਕੱਲ ਦੇ ਬੱਚੇ ਬਾਹਲੇ ਚਲਾਕ ਆ, ਬਾਹਲੇ ਚੁਸਤ ਆ। ਪਹਿਲੇ ਸਮਿਆਂ ਵਿੱਚ ਤਾਂ ਬੱਚਿਆਂ ਨੂੰ ਇੰਨੀ ਸਮਝ ਹੀ ਨਹੀਂ ਸੀ ਹੁੰਦੀ, ਪਰ ਅੱਜ ਕੱਲ ਦੇ ਬੱਚੇ ਕੰਪਿਊਟਰ ਤੋਂ ਵੀ ਜ਼ਿਆਦਾ ਤੇਜ਼ ਹੋ ਗਏ ਆ। ਪਤੰਦਰ ਇੰਨੀਆਂ ਗੱਲਾਂ ਕਰਦੇ ਆ ਕਿ ਬੰਦਾ ਸੁਣ ਕੇ ਹੈਰਾਨ ਰਹਿ ਜਾਂਦਾ। ਆਹ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇੱਕ ਨੰਨ੍ਹੀ ਜਿਹੀ ਬੱਚੀ ਆ ਜੋ ਬਹੁਤ ਹੀ ਸੋਹਣੀ ਆ ਤੇ ਦੇਖਣ ਨੂੰ ਬਹੁਤ ਹੀ ਤੇਜ਼ ਲੱਗਦੀ ਆ। ਇਹ ਬੱਚੀ ਨੂੰ ਜਦੋਂ ਕੋਈ ਕੁਝ ਕਹਿ ਰਿਹਾ ਵਾ ਨਾ ਕਿ ਇਹ ਬਹੁਤ ਹੀ ਜ਼ਿਆਦਾ ਬੋਲਦੀ ਆ, ਇਹ ਬਹੁਤ ਹੀ ਤੇਜ਼ ਆ, ਤੇ ਅੱਗੇ ਉਹਨੂੰ ਕਹਿੰਦੀ, "ਚੁੱਪ ਕਰ, ਮੈਂ ਤੇਰੇ ਪਿਓ ਦੀ ਨੌਕਰ ਲੱਗੀ ਆ।" ਤੇ ਦੇਖੋ ਇਹ ਫਿਰ ਹੋਰ ਕੀ ਕੀ ਗੱਲਾਂ ਕਰ ਰਹੀ ਏ। ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਕਹਿ ਨੂੰ ਯਾਰ, ਬਾਹਲਾ ਬੋਲਦੀ ਆ।
ਚੁੱਪ ਕਰ ਜਾ ਤੂੰ।
ਕਿਉਂ?
ਤੇਰੀ ਨੌਕਰ ਆ ਮੈਂ? ਤੇਰੇ ਬਾਪ ਦੀ ਨੌਕਰ ਆ ਮੈਂ?
ਹਾਂ, ਚੱਲ ਉਰੇ ਆ। ਚੱਲ ਦੇਖ, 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 ਇੰਨੀ ਚੌੜ ਬਾਹਲੀ ਕਰਦੀ ਆ ਇੱਕ ਤਾਂ ਇਹ।
ਤੈਨੂੰ ਘਰੇ ਛੱਡ ਕੇ ਆਉਣਾ, ਫੜ। ਚੱਲ ਸੀਰਤ, ਛੱਡ ਇਹਨੂੰ।
ਚੁੱਪ ਕਰ ਜਾ।
ਉਤਰ, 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 ਉਤਰ। ਮੈਂ ਲਿਆਉਣਾ ਸਕੂਟਰੀ, ਚੱਲ ਤੈਨੂੰ ਘਰੇ ਛੱਡ ਕੇ ਆਵਾਂ।
ਮੈਨੂੰ ਪਹਿਲਾਂ ਹੀ ਬਾਹਲਾ ਗੁੱਸਾ ਚੜ੍ਹਿਆ ਪਿਆ।
ਦੱਸਾਂ ਤੈਨੂੰ ਗੁੱਸਾ ਚੜ੍ਹਿਆ?
ਤੈਨੂੰ। ਤੇਰੇ ਬਾਪ ਦੀ ਨੌਕਰਾਣੀ ਆ।
ਹਾਂਜੀ, ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।